ਗੁਰੂ ਸਾਹਿਬ ਜੀ ਆਪ ਜੀ ਦਾ ਆਪ ਸਮਾਗਮ ਤੇ ਲੈ ਕੇ ਗਏ ਸੀ। ਗੁਰੂ ਪਾਤਸ਼ਾਹ ਨੇ ਉੱਥੇ ਬਹੁਤ ਬਖਸ਼ਿਸ਼ ਕੀਤੀ। ਸੰਗਤ waheguru ਜੀ ਨਾਲ ਸਾਂਝ ਪਾਉਣੀ ਹੈ। ਗੁਰੂ ਸਾਹਿਬ ਜੀ ਨੇ ਬਹੁਤ ਤਰਸ ਕੀਤਾ। ਘਰੋਂ ਗੁਰੂ ਸਾਹਿਬ ਜੀ ਨੂੰ ਤੁਰਦੇ ਅਰਦਾਸ ਬੇਨਤੀ ਕੀਤੀ ਸੀ ਵੀ ਗੁਰੂ ਪਾਤਸ਼ਾਹ ਜੀ ਸਾਰਾ ਸਮਾਗਮ ਅਟੈਂਡ ਕਰਾਇਓ, ਕਿਸੇ ਤਰ੍ਹਾਂ ਦੀ ਕੋਈ ਮਾਇਆ ਨਾ ਪਵੇ। ਗੁਰੂ ਸਾਹਿਬ ਜੀ ਨੇ ਬਹੁਤ ਤਰਸ ਕੀਤਾ, ਸਾਰਾ ਸਮਾਗਮ ਹੀ ਅਟੈਂਡ ਕਰਾਇਆ ਪਹਿਲੇ ਦਿਨ ਤੋਂ ਲੈ ਕੇ ਅਖੀਰਲੇ ਦਿਨ ਤੱਕ। ਗੁਰੂ ਸਾਹਿਬ ਜੀ ਨੇ ਪਹਿਲੇ ਦਿਨ ਤਾਬਿਆ ਤੇ ਬਿਠਾ ਕੇ ਸਿਮਰਨ ਦੀ ਸੇਵਾ ਲਈ ਤੇ ਗੁਰੂ ਪਾਤਸ਼ਾਹ ਜੀ ਨੇ ਆਪਣੀ ਗੋਦ ਵਿੱਚ ਬਿਠਾਇਆ ਤੇ ਇੰਨਾ ਆਨੰਦ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਆ, ਇੰਨਾ ਆਨੰਦ ਬਖਸ਼ਿਆ ਵੀ ਮੈਨੂੰ ਲੱਗਦਾ ਹੀ ਨਹੀਂ ਪਿਆ ਵੀ ਮੈਂ ਗੁਰੂ ਸਾਹਿਬ ਦੇ ਗੋਦ 'ਚ ਬੈਠੀ ਹਾਂ। ਪਤਾ ਹੀ ਨਹੀਂ waheguru ਨੇ ਇੰਨਾ ਪਿਆਰ ਬਖਸ਼ਿਆ, ਇੰਨਾ ਵੀ ਮੈਨੂੰ ਪਤਾ ਹੀ ਨਹੀਂ ਮੈਂ ਉੱਥੇ ਹਾਲ ਵਿੱਚ ਹੈਗੀ ਵੀ ਹਾਂ, ਸੰਗਤ ਹਾਲ 'ਚ ਜਾਂ ਨਹੀਂ। ਇੰਨਾ ਵੀ ਉਹ ਮੈਂ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਮੈਨੂੰ ਫੀਲ ਕਰਾਇਆ ਵੀ ਆਪਾਂ ਅੱਗੇ ਤਾਂ ਮਾਂ ਦੀ ਗੋਦ ਦੇ ਵਿੱਚ ਇੱਕ ਬੱਚਾ ਬੜਾ ਬੈਠਾ ਹੋਇਆ ਨਾ ਨਿੱਘ ਮਾਂ ਆਵੇ, ਇੰਨਾ ਗੁਰੂ ਪਾਤਸ਼ਾਹ ਜੀ ਨੇ ਮੈਨੂੰ ਵਿਰਾਗ ਬਖਸ਼ਿਆ ਤੇ ਇੰਨੀ ਬਖਸ਼ਿਸ਼ ਗੁਰੂ ਪਾਤਸ਼ਾਹ ਜੀ ਨੇ ਉਸ ਦਿਨ ਕੀਤੀ ਕਿ ਉਹਦਾ ਆਨੰਦ ਹਜੇ ਵੀ ਜੇ ਮੈਂ ਗੱਲ ਕਰ ਰਹੀ ਹਾਂ ਤਾਂ ਮੈਨੂੰ ਚੀਜ਼ ਉਂਝ ਹੀ ਫੀਲ ਹੋਣ ਡਈ ਆ ਕਿ ਗੁਰੂ ਪਾਤਸ਼ਾਹ ਜੀ ਨੇ ਮੈਨੂੰ ਕਿੰਨਾ ਪਿਆਰ ਬਖਸ਼ਿਆ। ਫਿਰ ਵੀਰ ਜੀ ਨੂੰ ਉੱਥੇ ਪ੍ਰੈਕਟੀਕਲ ਕਲਾਸ ਲਾਈ ਸੀ, ਉੱਥੇ ਵੀ ਗੁਰੂ ਪਾਤਸ਼ਾਹ ਜੀ ਨੇ ਬਹੁਤ ਬਹੁਤ ਬਖਸ਼ਿਸ਼ ਕੀਤੀ। ਸਾਰਿਆਂ ਜਿੰਨੀ ਸੰਗਤ ਵੀ ਉੱਥੇ ਹੈਗੀ ਸੀ, ਇੰਨੀ ਕੁ ਬਖਸ਼ੀ ਨਾ ਸਾਰਿਆਂ 'ਤੇ ਬਖਸ਼ਿਸ਼ ਇੰਨੀ ਹੋਈ। ਗੁਰੂ ਸਾਹਿਬ ਜੀ ਨੇ ਜਦੋਂ ਉੱਪਰ ਪ੍ਰੈਕਟੀਕਲ ਸੁਰਤੀ ਦੀ ਕਲਾਸ ਲੱਗੀ ਤੇ ਗੁਰੂ ਸਾਹਿਬ ਜੀ ਨੇ ਉੱਥੇ ਬਹਾਲਿਆ ਤੇ ਪਹਿਲੋਂ ਚਲੋ ਕੁਛ ਸੰਗਤ ਨਵੀਂ ਆਈ ਸੀ ਤੇ ਉਹਨਾਂ ਨਾਲ ਡਿਸਕਸ਼ਨ, ਜਿੱਦਾਂ ਵੀਰ ਜੀ ਉਹਨਾਂ ਨੂੰ ਸਮਝਾ ਰਹੇ, ਹਰਪ੍ਰੀਤ ਵੀਰ ਜੀ ਉਹਨਾਂ ਨਾਲ ਦੱਸਣ ਡਏ, ਸਿਮਰਨ ਸੁਰਤੀ ਬਾਰੇ ਹੀ ਦੱਸਣ ਡਏ ਉਹਨਾਂ ਨੂੰ। ਦੱਸਦੇ ਦੱਸਦੇ ਤੇ ਪਹਿਲੋਂ ਤੇ ਬੈਠਾ ਨਾ ਜਾਵੇ, ਜੇ ਸਰੀਰ ਆਪਾਂ ਮਾਇਆ 'ਤੇ ਭਰੇ ਹੋਏ ਹਾਂ, ਸਰੀਰਾਂ 'ਤੇ ਪੱਖੋਂ ਆਪਾਂ ਪਰੇਸ਼ਾਨ, ਇੰਨਾ ਬੈਠਾ ਨਹੀਂ ਜਾਂਦਾ, ਕਦੀ ਇਹਨੂੰ ਪਾਸਾ ਪਲਟ ਕਦੀ ਇਹਨੂੰ। ਤੇ ਇੱਕਦਮ ਹੀ ਬਸ waheguru ਸਿਮਰਨ ਸਟਾਰਟ ਹੋਇਆ। waheguru ਜੋ ਸਿਮਰਨ ਸਟਾਰਟ ਹੋਇਆ ਸੁਰਤੀ ਨਾਲ ਹੀ ਮੈਂ ਬਿਲਕੁਲ ਸਟੇਟ ਸਿੱਧੀ, ਬਿਲਕੁਲ ਹੀ ਇੱਕਦਮ ਸਟੇਟ ਸਿੱਧੀ ਬੈਠ ਗਈ। ਉਸੇ ਟਾਈਮ ਸ਼ਹੀਦ ਸਿੰਘ ਅੰਦਰ ਐਂਟਰ ਹੋ ਗਏ, ਸਾਰੀ ਬੋਡੀ ਐ ਇੱਕਦਮ ਜੋਸ਼ 'ਚ ਆ ਗਈ, ਬੋਡੀ ਪੂਰੀ ਆਊਟ ਆਫ ਕੰਟਰੋਲ ਤੇ ਇੰਨਾ ਵੀਰ ਰਸ ਭਰਿਆ ਗਿਆ ਵੀ ਇੰਨੀ ਲਾਊਡਲੀ ਮੇਰੀ ਆਵਾਜ਼ ਹੋ ਗਈ। ਮੈਨੂੰ ਦਸੇ ਪਾਤਸ਼ਾਹੀਆਂ ਆ ਗਈਆਂ, ਪ੍ਰਕਾਸ਼ ਰੂਪ waheguru ਜੀ ਆ ਗਏ, ਸੰਗਤ waheguru ਜੀ ਇੰਨੇ ਦਰਸ਼ਨ ਹੋਏ। ਇੰਨਾ ਸੰਗਤ ਵਿੱਚ ਵੈਰਾਗ ਸੀ waheguru, ਇੰਨਾ ਸੰਗਤ 'ਚ ਵੈਰਾਗ ਸੀ ਉੱਥੇ ਬੜਿਆਂ ਜਣਿਆਂ ਨੂੰ ਪ੍ਰਕਾਸ਼ ਹੋਇਆ, ਕਈਆਂ ਨੂੰ ਗੁਰੂ ਪਾਤਸ਼ਾਹ ਟੱਚ ਕਰਕੇ ਗਏ। ਸੰਗਤ ਮਤਲਬ ਆਪਣੇ ਮੂੰਹੋਂ ਦੱਸ ਵੀ ਨਹੀਂ ਪਾ ਰਹੀ ਸੀ ਵੀ ਇੰਨਾ ਗੁਰੂ ਸਾਹਿਬ ਨੇ ਇੰਨੀ ਕੁ ਬਖਸ਼ਿਸ਼ ਕੀਤੀ ਉਸ ਕਲਾਸ ਵਿੱਚ। ਸ਼ਹੀਦ ਸਿੰਘ ਵਰਤੇ ਇੰਨਾ ਜ਼ਿਆਦਾ ਕਿ ਇਹਨੂੰ ਕਿਹਦਾ ਪਾਵਰ ਹੀ ਜਿੱਦਾਂ ਨਾ ਪਤਾ ਨਹੀਂ ਕਿੰਨੀ ਕੁ ਐਨਰਜੀ ਆ ਗਈ ਆ। ਤੇ ਇੰਝ ਲੱਗਾ ਮਤਲਬ ਮੈਨੂੰ ਖੁਦ ਨੂੰ ਇੰਝ ਫੀਲ ਹੋਣ ਡਿਆ ਸੀ ਵੀ ਅਸੀਂ ਛੱਤ 'ਤੇ ਨਹੀਂ ਬੈਠੇ ਹੋਏ, ਅਸੀਂ ਪਤਾ ਨਹੀਂ ਕਿੱਥੇ ਬ੍ਰਹਿਮੰਡ 'ਚ ਬੈਠੇ ਹਾਂ। ਬਹੁਤ ਮਤਲਬ ਕੋਈ ਵੱਡਾ ਹੈਗਾ ਜਿੱਥੇ ਦੀਵਾਨ ਲੱਗਾ ਹੋਇਆ ਤੇ ਬੜੀ ਸੰਗਤ ਹੈਗੀ ਤੇ ਅਸੀਂ ਥੋੜ੍ਹੇ ਜਣੇ, ਪਰ ਮੈਨੂੰ ਇੰਝ ਫੀਲ ਗੁਰੂ ਸਾਹਿਬ ਨੇ ਇੰਝ ਦਿਖਾਇਆ ਵੀ ਬਹੁਤ ਸੰਗਤ ਵਾ ਤੇ ਅਸੀਂ ਇੰਨੇ ਜਣੇ ਬੈਠੇ ਹੋਏ ਆ। ਤੇ ਗੁਰੂ ਸਾਹਿਬ ਜੀ ਨੇ ਉੱਥੇ ਬੜਿਆਂ ਜਣਿਆਂ ਦੀਆਂ 8-9 ਜਣਿਆਂ ਤੋਂ ਜ਼ਿਆਦਾ ਦੀਆਂ ਸੁਰਤੀਆਂ ਲਵਾਈਆਂ ਤੇ 4-5 ਜਣਿਆਂ ਨੂੰ ਪ੍ਰਕਾਸ਼ ਹੋਇਆ। ਇੱਕ ਭੈਣ ਵਿੱਚ ਹੋਰ ਸ਼ਹੀਦ ਸਿੰਘ ਵਰਤੇ। ਇਹਨਾਂ ਸਭ ਜਿੰਨੇ ਜਣੇ ਵੀ ਉੱਥੇ ਜਿਹੜੇ ਬੈਠੇ ਸੀ ਨਾ, ਗੁਰੂ ਪਾਤਸ਼ਾਹ ਜੀ ਨੇ ਸਭ ਨੂੰ ਹੀ ਫੀਲ ਕਰਾਇਆ। ਕਿਸੇ ਨੂੰ ਮਤਲਬ ਜਿੰਨੀ ਸੰਗਤ ਅਸੀਂ ਬੈਠੇ ਸੀ, ਇੱਕ ਭੈਣ ਨੂੰ ਨਾ ਸਾਰਿਆਂ ਵਿੱਚ ਹੀ ਪ੍ਰਕਾਸ਼ ਦਿਸ ਰਿਹਾ ਸੀ ਤੇ ਇੱਕ ਭੈਣ ਨੂੰ ਲਗਾਤਾਰ ਪ੍ਰਕਾਸ਼ ਰੂਪ waheguru ਜੀ ਦੇ ਬਿਲਕੁਲ ਦਰਸ਼ਨ ਹੋ ਰਹੇ ਸੀ। ਗੁਰੂ ਪਾਤਸ਼ਾਹ ਜੀ ਨੇ ਇੰਨੀ ਬਖਸ਼ਿਸ਼ ਕੀਤੀ ਹੈ ਸੂਰਤੀ ਦੀ ਕਲਾਸ ਦਾ, ਵੇਖੋ ਇੰਨਾ ਬੈਨੀਫਿਟ ਹੋਇਆ ਸਾਨੂੰ ਲਾਉਣ ਦਾ। ਤੇ ਵੇਖੋ ਗੁਰੂ ਸਾਹਿਬ ਜੀ ਕਿਰਪਾ ਕਰਕੇ ਤਰਸ ਸਦੀਵੀ ਰੱਖਿਓ ਸਾਡੀ ਸਾਰੀ ਸੰਗਤ ਤੇ, ਇਹ ਐਕਸਪੀਰੀਅੰਸ ਸਾਰਿਆਂ ਨੂੰ ਕਰਾਇਓ ਗੁਰੂ ਸਾਹਿਬ ਜੀ, ਸਾਰਿਆਂ ਨੂੰ ਪਤਾ ਲੱਗੇ ਸਾਡਾ ਗੁਰੂ ਕਿੰਨਾ ਸਮਰੱਥ ਵਾ ਤੇ ਕਿੰਨਾ ਗੁਣਾਂ ਦਾ ਖਜ਼ਾਨਾ ਤੇ ਕਿੰਨੀਆਂ ਬਖਸ਼ਿਸ਼ਾਂ ਸਾਡੇ ਗੁਰੂ ਕੋਲ ਹੈਗੀਆਂ ਵਾ। ਗੁਰੂ ਸਾਹਿਬ ਜੀ ਕਿਰਪਾ ਕਰਕੇ ਤਰਸ ਕਰੋ, ਬਹੁਤ ਬਹੁਤ ਭਗਤੀ ਕਰਾ ਲਓ ਗੁਰੂ ਪਾਤਸ਼ਾਹ ਜੀ, ਆਪਣੀ ਗੋਦ ਆਪਣਾ ਪਿਆਰ ਸਦੀਵੀ ਇੰਝ ਹੀ ਬਖਸ਼ਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਹਾਂਜੀ waheguru ਜੀ, ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ। ਗੁਰੂ ਸਾਹਿਬ ਜੀ ਸੰਗਤ ਵਿੱਚ ਲੈ ਕੇ ਗਏ, ਸਮਾਗਮ ਬਖਸ਼ਿਆ ਗੁਰੂ ਸਾਹਿਬ ਜੀ ਨੇ ਤੇ ਬਹੁਤ ਪਿਆਰ ਵੀ ਦਿੱਤਾ ਗੁਰੂ ਸਾਹਿਬ ਨੇ, ਸਿਮਰਨ ਵੀ ਬਹੁਤ ਕਰਵਾਇਆ, ਚਰਨ ਧੂੜ ਬਖਸ਼ੀ। ਗੁਰੂ ਸਾਹਿਬ ਜੀ ਵਿਰਾਗ ਵਿੱਚ ਬੇਨਤੀਆਂ ਵੀ ਕਰਵਾਉਂਦੇ ਨੇ। ਬਹੁਤ ਸ਼ੁਕਰਾਨਾ ਗੁਰੂ ਪਾਤਸ਼ਾਹ ਜੀ ਦਾ। ਤੇ waheguru ਜੀ ਜਦੋਂ ਪ੍ਰੈਕਟੀਕਲ ਕਲਾਸ ਲਗਵਾਈ ਸੀ ਇੱਕ ਦਿਨ, ਤੇ ਮਤਲਬ ਇਹੀ ਸੀਗਾ ਕਿ ਸਾਰੀ ਸੰਗਤ ਨੂੰ ਪਹਿਲਾਂ ਹੀ ਦੱਸਿਆ ਗਿਆ ਸੀ ਕਿ ਗੁਰੂ ਸਾਹਿਬ ਤੋਂ ਜਦੋਂ ਵੀ ਗੁਰੂ ਸਾਹਿਬ ਜੀ ਨੇ ਆਉਣਾ ਨਾ, ਗੁਰੂ ਸਾਹਿਬ ਤੋਂ ਆਪਣੇ ਜੀਵ ਆਤਮਾ ਵਾਸਤੇ ਅਰਦਾਸ ਕਰਾਉਣੀ ਹੈ, ਦੁਨਿਆਵੀ ਅਰਦਾਸ ਕੋਈ ਵੀ ਨਹੀਂ ਕਰਵਾਉਣੀ। ਤੇ ਮੈਨੂੰ ਨਾ ਗੁਰੂ ਪਾਤਸ਼ਾਹ ਜੀ ਇੱਕ ਹੁਕਮਨਾਮਾ ਬੜੀ ਵਾਰ ਬਖਸ਼ਦੇ ਨੇ ਤੇ ਮੇਰੇ ਅੰਦਰ ਨਾ ਉਹੀ ਪੰਕਤੀਆਂ ਚੱਲ ਰਹੀਆਂ ਸੀ। ਗੁਰੂ ਪਾਤਸ਼ਾਹ ਜੀ ਨੂੰ ਵੀ ਇਹ ਬੇਨਤੀ ਕਰਨੀ ਹੈ ਕਿ ਗੁਰੂ ਪਾਤਸ਼ਾਹ ਜੀ ਤੁਸੀਂ ਬੜੀ ਵਾਰ ਮੈਨੂੰ ਕਹਿੰਦੇ ਹੋ ਨਾ ਕਿ ਠਾਕੁਰ ਗਾਈ ਆਤਮ ਰੰਗ, ਸ਼ਰਨੀ ਪਾਵਨ ਨਾਮ ਧਿਆਵਨ ਸਹਿ ਸਮਾਵਨ ਸੰਗ, ਵੀ ਇਹ ਬਖਸ਼ਿਸ਼ਾਂ ਗੁਰੂ ਪਾਤਸ਼ਾਹ ਤੁਸੀਂ ਆਪ ਹੀ ਕਰੋ, ਮੇਰੇ ਵਾਸਤੇ ਖੇਡ ਨਹੀਂ ਆ, ਆਪਣੇ ਪਿਆਰ ਦੇ ਵਿੱਚ ਆਪਣੀ ਪ੍ਰੇਮਾ ਭਗਤੀ ਆਪ ਹੀ ਮੇਰੇ ਤੋਂ ਕਰਵਾਓ, ਸਹਿਜ ਬਖਸ਼ੋ, ਆਪਣੀ ਸ਼ਰਨ ਵਿੱਚ ਹੀ ਰੱਖੋ ਸਦੀਵੀ। ਬਸ ਮਤਲਬ ਇਹ ਪੰਕਤੀਆਂ ਚੱਲ ਰਹੀਆਂ ਸੀ। ਗੁਰੂ ਸਾਹਿਬ ਜੀ ਜਦੋਂ ਸੰਗਤ ਜੁੜ ਕੇ ਬੈਠੀ ਉੱਪਰ, ਤੇ ਪਹਿਲਾਂ ਮੇਰਾ ਮਨ ਨਾ ਸ਼ਾਂਤ ਨਹੀਂ ਸੀਗਾ। ਫਿਰ ਇੱਕ ਜੋੜਾ waheguru ਮੈਂ ਗੋਦੀ 'ਚ ਰੱਖ ਕੇ ਬੈਠ ਗਈ ਤੇ ਬਾਰ-ਬਾਰ ਮਸਤਕ ਨਾਲ ਵੀ ਲਗਾ ਰਹੀ ਸੀ, ਅਰਦਾਸ ਕਰ ਰਹੀ ਸੀ ਗੁਰੂ ਸਾਹਿਬ ਜੀ ਕਿ ਮੇਰੇ ਪੱਥਰ ਦਿਲ ਨੂੰ ਵੀ ਪਿਘਲਾ ਦਿਓ ਗੁਰੂ ਪਾਤਸ਼ਾਹ, ਮਤਲਬ ਵੈਰਾਗ ਬਖਸ਼ੋ, ਬਹੁਤ ਪਿਆਰ ਬਖਸ਼ੋ, ਸੁਰਤੀ ਲਗਵਾਓ। ਤੇ ਗੁਰੂ ਪਾਤਸ਼ਾਹ ਜੀ ਨੇ ਫਿਰ ਜਿਵੇਂ ਜੋੜੇ ਮਸਤਕ ਨਾਲ ਲਗਵਾਏ ਨਾ, ਗੁਰੂ ਸਾਹਿਬ ਜੀ ਵੈਰਾਗ ਵਿੱਚ ਅਰਦਾਸਾਂ ਬੇਨਤੀਆਂ ਕਰਵਾ ਰਹੇ ਸੀ। ਫਿਰ ਜਦੋਂ ਗੁਰਸਿੱਖਾਂ ਅੰਦਰ ਸ਼ਹੀਦ ਸਿੰਘ ਆਏ ਨੇ ਤੇ ਮਤਲਬ ਸਾਰੀ ਉਹਨਾਂ ਨੇ ਫਿਰ ਬਹੁਤ ਜਦੋਂ ਜੈਕਾਰਾ ਬੁਲਾਇਆ ਨਾ, ਸਾਰੀ ਸੰਗਤ ਮਤਲਬ ਬੜੇ ਵੈਰਾਗ ਦੇ ਵਿੱਚ ਸੀ, ਸਾਰੀ ਸੰਗਤ ਨੂੰ ਆਲਮੋਸਟ ਸਾਰੀ ਸੰਗਤ ਨੂੰ ਵੈਰਾਗ ਆ ਰਿਹਾ ਸੀ ਬਹੁਤ। ਤੇ ਫਿਰ ਮਤਲਬ ਉਦੋਂ ਨਾ ਗੁਰਸਿੱਖਾਂ ਦੇ ਅੰਦਰ ਸ਼ਹੀਦ ਸਿੰਘ ਵਰਤੇ ਤੇ ਉਹਨਾਂ ਨੇ ਕਿਹਾ ਸਾਰੇ ਸਿਮਰਨ ਕਰੋ, ਸੁਰਤੀ ਲਗਾਓ। ਤੇ ਮੇਰੀ ਸੁਰਤੀ ਤਾਂ ਨਹੀਂ ਲੱਗ ਰਹੀ ਸੀ, ਪਰ ਅੱਖਾਂ ਬੰਦ ਸੀ। ਗੁਰੂ ਸਾਹਿਬ ਵੈਰਾਗ ਹੋਰ ਬਖਸ਼ ਰਹੇ ਸੀਗੇ, ਬੇਨਤੀ ਕਰ ਰਹੇ ਸੀ ਗੁਰੂ ਸਾਹਿਬ ਜੀ ਬਸ ਸਿਮਰਨ ਕਰਵਾਈ ਜੋ ਮੇਰੇ ਤੋਂ, ਸੁਰਤੀ ਲਗਵਾ ਦਿਓ ਗੁਰੂ ਸਾਹਿਬ ਜੀ, ਕੁਛ ਤਾਂ ਪ੍ਰੈਕਟੀਕਲ ਕਰਵਾ ਦਿਓ, ਹਨਾ, ਆਪਣੀ ਪ੍ਰੈਜ਼ੈਂਸ ਹੀ ਫੀਲ ਕਰਵਾ ਦਿਓ, ਇੱਕ ਵਾਰ ਗਲਵੱਕੜੀ 'ਚ ਲੈ ਲਓ। ਮਤਲਬ ਇਸ ਸਮਾਗਮ 'ਚ ਨਾ ਜਾਣ ਤੋਂ ਪਹਿਲੇ ਵੀ ਇਹੀ ਬੇਨਤੀ ਸੀ ਗੁਰੂ ਸਾਹਿਬ ਨੂੰ ਕਿ ਗੁਰੂ ਸਾਹਿਬ ਜੀ ਇੱਕ ਵਾਰ ਬਸ ਗਲਵੱਕੜੀ ਵਿੱਚ ਲੈ ਲੈਣਾ, ਚਾਹੇ ਇੱਕ ਸੈਕਿੰਡ ਲਈ, ਇੰਨੀ ਬਖਸ਼ਿਸ਼ ਕਰਿਓ। ਪਰ ਹਲੇ ਉਹ ਸਮਾਂ ਸ਼ਾਇਦ ਨਹੀਂ ਆਇਆ। ਪਰ ਗੁਰੂ ਸਾਹਿਬ ਜੀ ਨੇ ਨਾ ਇੰਨਾ ਤਰਸ ਕੀਤਾ ਗੁਰਸਿੱਖਾਂ ਨੂੰ, ਜਦੋਂ ਸ਼ਹੀਦ ਸਿੰਘ ਵਰਤੇ ਨਾ, ਸਭ ਤੋਂ ਪਹਿਲਾਂ ਉਹਨਾਂ ਨੇ ਸੰਗਤ 'ਚ ਬੈਠਿਆਂ ਨਾ ਮੇਰਾ ਨਾਮ ਲੈ ਕੇ ਕਿਹਾ, ਕਹਿੰਦੇ ਗਗਨਦੀਪ waheguru ਜੀ, ਬੜੇ ਬੀਰ ਰਸ ਵਿੱਚ, ਕਿ ਤੁਸੀਂ ਨਾ ਸਾਰੀ ਸੰਗਤ ਦੇ ਚਰਨ ਧੂੜ ਲਓ, ਤੁਹਾਡਾ ਰੋਗ ਕੱਟਿਆ ਜਾਏਗਾ। ਉਦੋਂ ਗੁਰੂ ਸਾਹਿਬ ਦਾ ਇੰਨਾ ਸ਼ੁਕਰਾਨਾ ਨਿਕਲਿਆ ਨਾ, ਤੇ ਹੋਰ ਗੁਰੂ ਸਾਹਿਬ ਨੇ ਉੱਚੀ ਉੱਚੀ ਵਿਰਾਗ ਬਖਸ਼ਿਆ ਕਿ ਗੁਰੂ ਪਾਤਸ਼ਾਹ ਜੀ ਮੈਂ ਤਾਂ ਇਹ ਅਰਦਾਸ ਨਹੀਂ ਕਰਾ ਰਹੀ ਸੀ, ਕਿਉਂਕਿ ਤੁਸੀਂ ਕਿਹਾ ਵਾ ਉਸੇ ਦਿਨ ਅੰਮ੍ਰਿਤ ਵੇਲੇ, ਕਿਉਂਕਿ ਜਦੋਂ ਜ਼ੂਮ ਤੇ ਕਥਾ ਹੋਈ ਸੀ ਨਾ, ਇਹ ਦੱਸਿਆ ਗਿਆ ਸੀ ਕਿ ਅਸੀਂ ਗੁਰੂ ਸਾਹਿਬ ਤੋਂ ਸਿਰਫ ਇੱਕ ਨਾਮ ਹੀ ਮੰਗਣਾ ਆ, ਦੇਹ ਅਰੋਗਤਾ ਵੀ ਨਹੀਂ ਅਸੀਂ ਕਹਿਣੀ, ਕਿਉਂਕਿ ਨਾਮ ਨਾਲ ਸਾਰਾ ਕੁਛ ਹੋ ਜਾਂਦਾ, ਬਸ ਨਾਮ ਹੀ ਮੰਗਣਾ ਹੈ। ਅਸੀਂ ਦੇਹ ਅਰੋਗਤਾ ਵੀ ਮੰਗ ਲੈਂਦੇ ਹਾਂ, ਹਨਾ, ਦੁਨਿਆਵੀ ਧਨ ਪਦਾਰਥ ਵੀ ਮੰਗਦੇ ਹਾਂ, ਵੀ ਇਹ ਵੀ ਨਹੀਂ ਮੰਗਣਾ, ਸਿਰਫ ਨਾਮ ਮੰਗਣਾ। ਤੇ ਗੁਰੂ ਸਾਹਿਬ ਨੂੰ ਇਹੀ ਅਰਦਾਸ ਬੇਨਤੀ ਸੀ ਕਿ ਗੁਰੂ ਪਾਤਸ਼ਾਹ ਬਸ ਹਰ ਵੇਲੇ ਦਾ ਸਿਮਰਨ ਬਖਸ਼ ਦਿਓ। ਤੇ ਪਰ ਮਤਲਬ ਗੁਰੂ ਸਾਹਿਬ ਨੇ ਇਹ ਦਿਖਾਇਆ, ਮੈਨੂੰ ਇਹ ਸਮਝਾਇਆ ਕਿ ਜੇ ਤੂੰ ਪੁੱਤਰ ਨਾਮ ਮੰਗ ਰਹੀ ਹੈ ਨਾ, ਤਾਂ ਗੁਰੂ ਪਾਤਸ਼ਾਹ ਨੂੰ ਤੇਰੀ ਬਹੁਤ ਫਿਕਰ ਹੈ। ਮੇਰੀ ਇੰਨੀ ਭਗਤੀ ਨਹੀਂ ਹੈ ਹਲੇ ਕਿ ਜੋ ਸਰੀਰ ਤੇ ਮੇਰਾ ਕਸ਼ਟ ਆਇਆ ਨਾ, ਉਹ ਮੈਨੂੰ ਦੁੱਖ ਲੱਗਦਾ ਏ, ਕਦੀ ਕਦੀ ਲੱਗਦਾ waheguru ਜੋ ਸਿਮਰਨ ਘਟਦਾ ਹੈ। ਪਰ ਗੁਰੂ ਪਾਤਸ਼ਾਹ ਨੇ ਸਮਾਗਮ ਤੇ ਹੀ ਸਮਝਾਇਆ ਕਿ ਨਾਮ ਮੰਗਣਾ। ਗੁਰੂ ਪਾਤਸ਼ਾਹ ਨੇ ਇਹ ਵੀ ਦਿਖਾਇਆ ਕਿ ਜਿਹੜਾ ਨਾਮ ਮੰਗਦਾ ਨਾ ਪੁੱਤਰ, ਉਹਨੂੰ ਗੁਰੂ ਪਾਤਸ਼ਾਹ ਦੀ ਫਿਕਰ ਆਪੇ ਹੀ ਹੁੰਦੀ ਆ। ਤੇ ਉਹ ਸ਼ਹੀਦ ਸਿੰਘਾਂ ਨੇ ਮਤਲਬ ਏਦਾਂ ਹੀ ਬੋਲਿਆ ਕਿ ਤੁਸੀਂ ਚਰਨ ਤੋਂ ਸਾਰੀ ਸੰਗਤ ਚਰਨ ਧੂੜ ਲੈਣੀ ਹੈ, ਤੁਹਾਡਾ ਰੋਗ ਕੱਟਿਆ ਜਾਣਾ ਆ। ਮਤਲਬ ਗੁਰੂ ਸਾਹਿਬ ਦਾ ਬਹੁਤ ਸ਼ੁਕਰਾਨਾ ਹੈ। ਫਿਰ ਸਾਰੀ ਸੰਗਤ ਨੇ ਵੀ ਮਤਲਬ ਮੈਨੂੰ ਬਹੁਤ ਜ਼ਿਆਦਾ ਉਤਸ਼ਾਹ ਦਿੱਤਾ ਕਿ ਦੇਖੋ ਗੁਰੂ ਸਾਹਿਬ ਆਪ ਆ ਕੇ ਵਰਤੇ ਆ। ਸੰਗਤਾਂ ਨੇ ਮੇਰੇ ਵੈਸੇ ਵੀ ਬਹੁਤ ਸੰਗਤਾਂ ਵਿੱਚ ਅਰਦਾਸਾਂ ਵੀ ਹੋਈਆਂ, ਤੇ ਬਸ ਸ਼ੁਕਰਾਨਾ ਹੈ ਗੁਰੂ ਪਾਤਸ਼ਾਹ ਜੀ ਦਾ। ਤੇ ਹੁਣ waheguru ਡਾਕਟਰ ਤਾਂ ਕਹਿ ਰਹੇ ਨੇ ਕਿ ਸਰਜਰੀ ਲਈ, ਪਰ ਗੁਰੂ ਸਾਹਿਬ ਹੀ ਜਾਣਦੇ ਆ। ਹੁਣ ਜੇ ਕਿਹਾ ਹੈ ਨਾ ਭਗਤਾਂ ਕਾ ਬੋਲਿਆ ਪ੍ਰਵਾਨ ਹੈ ਤੇ ਪ੍ਰਵਾਨ ਹੈ। ਜੋ ਉਹਨਾਂ ਨੇ ਕਿਹਾ ਨਾ ਰੋਗ ਕੱਟਣਾ ਤੇ ਕੱਟ ਦੇਣਾ ਵਾ, ਪਰ ਕਿਵੇਂ ਕੱਟਣਾ ਵਾ ਇਹ ਹੁਣ ਗੁਰੂ ਸਾਹਿਬ ਜਾਣਦੇ ਆ। ਸਰਜਰੀ ਤੋਂ ਬਿਨਾਂ ਹੀ ਕੱਟਣਾ ਹੈ ਕਿ ਸਰਜਰੀ ਦੇ ਨਾਲ ਹੀ ਕੱਟ ਦੇਣਾ, ਕਿਉਂਕਿ ਸਰਜਰੀ ਤੋਂ ਬਾਅਦ ਵੀ waheguru ਕਈਆਂ ਨੂੰ ਦੁਬਾਰਾ ਰੀਕਰੈਂਸ ਹੋ ਜਾਂਦੀ ਆ, ਕੈਂਸਰ ਦੁਬਾਰਾ ਹੋ ਜਾਂਦਾ ਆ। ਪਰ ਜਿਵੇਂ ਵੀ ਕੱਟਣਾ ਗੁਰੂ ਸਾਹਿਬ ਮੈਨੂੰ ਅੰਦਰੋਂ ਦ੍ਰਿੜਤਾ ਬਖਸ਼ਣ, ਮੈਨੂੰ ਡੋਲਣ ਨਾ ਦੇਣ। ਵਿੱਚ ਵਿੱਚ ਆਪਰੇਟ ਕਰਕੇ ਮੇਰਾ ਮਨ ਡੋਲ ਰਿਹਾ ਆ। ਬਸ ਸੰਗਤ ਅੱਗੇ ਹੀ ਅਰਦਾਸ ਹੈ, ਗੁਰੂ ਸਾਹਿਬ ਜੀ ਮੈਨੂੰ ਦ੍ਰਿੜਤਾ ਬਖਸ਼ੋ, ਬਸ ਹਰ ਵੇਲੇ ਸਿਮਰਨ ਬਖਸ਼ਣ।
ਬਹੁਤ ਸ਼ੁਕਰਾਨਾ ਹੈ waheguru ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
हाँ जी waheguru, सबसे पहले तो waheguru जी गुरु साहिब जी का बहुत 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 शुक्राना है waheguru जी कि गुरु साहिब जी समागम पे लेके गए, क्योंकि waheguru जी मतलब समागम मिलना ही बहुत मतलब बड़ी बख्शीश है। ऐसी संगत जो गुरु साहिब जी ने हमें बख्शी है, उनके दर्शन करना, चरण धूल गुरु उन सारों मतलब सबकी चरण धूल मिलना, जो भी हम सुनते हैं उसको एक्सपीरियंस करना सामने से, मतलब बहुत ही अलग फीलिंग है waheguru जी। बहुत शुक्र है गुरु साहिब का, क्योंकि बहुत ज़्यादा टफ था, बहुत ज़्यादा मायावर्ती, लेकिन फिर भी गुरु साहिब जी लेके गए, इसलिए गुरु साहिब जी का बहुत शुक्र है waheguru. और गुरु साहिब जी ने बहुत सारी बख्शिशां की वहाँ पर सबके ऊपर की। गुरु साहिब जी ने जो संगत में बिठा के सिमरन कराया, सुरती बख्शी, सबकी चरण धूल बख्शी, चरण धूल में बिठा के गुरु साहिब ने वैराग भी बख्शा waheguru. गुरु साहिब जी ने अरदासें कराई, बहुत अच्छा लगा, मतलब एक मतलब अलग सी फीलिंग बख्शी गुरु साहिब जी ने। और waheguru जो भी मतलब यहाँ पे बख्शीशें समझा मतलब बता रहे हैं ना, वो प्रैक्टिकल क्लास जो हरप्रीत waheguru जी ने लगाई थी, वो बहुत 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 प्यारी क्लास थी waheguru. क्योंकि waheguru एक तो होता है कि ना हम गुरबानी पढ़ के समझते हैं और है ना, मतलब गुरु साहब की कृपा से जिनको पूरा भरोसा हो जाता है कि हाँ ये गुरबानी में लिखा है तो ये है, मतलब गुरु साहब ने ऐसे बोला है तो ये ऐसे ही है, ये पूरा सच है। लेकिन waheguru कभी कभी ना ऐसे होता है कि हमारी मत इतनी गंदी होती है, इतनी मैली होती है कि उस पर हमें यकीन नहीं आता उन चीज़ों पर, जब तक मतलब वो खुद से एक्सपीरियंस ना हो। तो जो वहाँ पे सारी संगत को एक्सपीरियंस हुआ ना, वो बहुत ही अलग था। मतलब जब हम बैठे थे सारे, तो सबसे पहले तो हरप्रीत waheguru ने जो न्यू संगत थी उनको समझाया, उनको गुरु साहिब जी की वडियाई के बारे में समझाया, धन श्री गुरु ग्रंथ साहिब जी के बारे में, फिर सिमरन सुरती के बारे में। और जो वो एक न्यू लेडी आए थे जिनके बारे में बताया, वो उनका मतलब मन था अमृत की दात के लिए। और जैसे मतलब बताया ना कि वो बहुत सारी चीज़ें ऑलरेडी उन्होंने की थी, उनकी मतलब थोड़ी पर्सनली मेरे से भी बात हुई थी, तो वो सब बता रहे थे कि उन्होंने पता नहीं क्या क्या किया है लाइफ में, और वो एस्ट्रोलॉजी भी पढ़ते हैं और करते हैं, लेकिन जो उनको वहाँ पे फील हुआ और बाकी सारी संगत को फील हुआ, जब सारी डिस्कशन ख़त्म हो गई उसके बाद जैसे पवन waheguru ने बताया, अचानक से ही मतलब जो दोनों बहन बहन थे वहाँ पे जिनकी गुरु साहब जी ने सुरती लगा दी और फिर उनके अंदर शहीद सिंह जी आ गए। उन दोनों मतलब जो थे ना पवन waheguru और रुपिंदर कौर waheguru जी, उनके अंदर फिर शहीद सिंह जी आ गए और उन दोनों का ही मतलब जो बोलने का तरीका है पूरा चेंज हो गया। इतना ज़्यादा मतलब जोश भरी आवाज़ थी उस टाइम पे, इतनी मतलब समझ में आ रहा था कि ये वो नहीं बोल रहे, मतलब वो पवन waheguru नहीं बोल रहे हैं, उनके अंदर जो शहीद सिंह जी बैठे हैं वही बोल रहे हैं, मतलब पूरा फील हो रहा था। और waheguru उसके बाद छोटी बच्ची जो थी वहाँ पे तैनात, उसको इतना ज़्यादा वैराग, सारे बच्चों को वैराग, सिमर को वैराग, मतलब सारी जो संगत जिनको जिनको भी गुरु साहब जी ने अपना प्रेजेंस फील कराया, चाहे थोड़ा सा टच ही किया ना गुरु साहब जी ने, उनको इतना ज़्यादा वैराग आया waheguru. मतलब गुरु साहब जी वहाँ पे हाजिर नाजिर अपने सारे बच्चों को देख रहे थे। किसी के सर के ऊपर गुरु साहब जी ने हाथ रखा, किसी को waheguru प्रकाश के दर्शन हुए, मतलब इतनी सारी बख्शिशें बरती वहाँ पे। बहुत शुक्र है waheguru, बहुत शुक्र है। बस waheguru मतलब अरदास है कि गुरु साहब जी ना ऐसी सेवा लेते रहे गुरु सिखों से waheguru, क्योंकि इसमें जो ये सेवा करते हैं ना, इसमें फिर संगत जुड़ती है, संगत को बहुत ज़्यादा उत्साह मिलता है, संगत गुरु साहब से जुड़ती है, संगत को यकीन आता है कि मतलब गुरु साहब जी की इतनी ज़्यादा वड्याई है कि संगत में इतनी बख्शिश होती है, कि सिमरन सुरती की कितनी पावर है, मतलब इतना ज़्यादा फिर अच्छा महसूस होता है। waheguru मैं ना एक्सप्लेन नहीं कर पा रही हूँ, बस बहुत ज़्यादा शुक्र है waheguru गुरु साहब का। गुरु साहब को यही अरदास है, गुरु साहब जी कृपा करो, तरस करो गुरु साहब जी। waheguru साहब जी मेरा अभी भांडा खाली है, आप जानते हो मेरे अंदर बहुत मैल है, अवगुण है। आपका बहुत शुक्र है, तरस है कि आपने मुझे ऐसी संगत बख्शी है, ऐसे ऐसे प्रैक्टिकल गुरु साहब जी आप मुझे दिखा रहे हो। बस कृपा करो गुरु साहब जी, मेरी भी सिमरन सुरती में वादा करो, ऐसे गुरसिखों की चरण धूड़ हमेशा मिलती रहे waheguru जी। बहुत शुक्राना।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru. ਹਾਂਜੀ, waheguru ਜੀ, ਗੁਰੂ ਸਾਹਿਬ ਜੀ ਦਾ ਪਹਿਲਾਂ ਕੋਟਾਨ ਕੋਟ ਸ਼ੁਕਰਾਨਾ। ਗੁਰੂ ਸਾਹਿਬ ਜੀ ਸੰਗਤ ਚ ਸਮਾਗਮ ਚ ਲੈ ਕੇ ਗਏ ਸੀ ਤੇ ਜਦੋਂ ਐਤਕੀ ਸੰਗਤ ਚ ਗਏ ਤੇ ਪਹਿਲੇ ਦਿਨ ਤਾਂ ਕੁਛ ਇੰਝ ਫੀਲ ਥੋੜ੍ਹਾ ਥੋੜ੍ਹਾ ਹੋ ਰਿਹਾ ਸੀ, ਜੋ ਸੀਟਿੰਗ ਲੱਗੀਆਂ ਕਿ ਕੁਛ ਜਿਵੇਂ ਮਿਸ ਹੋ ਰਿਹਾ ਆ ਕੁਛ, ਮਤਲਬ ਅੰਦਰ ਬਹਿੰਦੇ ਆਨੰਦ ਹੀ ਤਾਂ ਵੀ ਐਂ ਲੱਗਦਾ ਸੀ ਕੁਛ ਮਿਸ ਹੋ ਰਿਹਾ, ਜਿਵੇਂ ਕੁਛ ਅੰਦਰੋਂ ਇਹੋ ਜਿਹਾ ਫੀਲ ਹੋ ਰਿਹਾ ਸੀ। ਤੇ ਫਿਰ ਜਦੋਂ ਇੱਕ ਦਿਨ ਸੀਟਿੰਗ ਲੱਗੀ ਦੁਪਹਿਰੇ, ਤੇ ਜਦੋਂ ਸੀਟਿੰਗ ਲਾਉਣ ਲੱਗੇ ਤਾਂ ਉਦੋਂ ਮੈਂ waheguru ਜੀ ਨੂੰ ਅਰਦਾਸ ਕੀਤੀ, waheguru ਜੀ ਕਿ ਬਹੁਤ ਫਿੱਕਾ ਫਿੱਕਾ ਜਿਹਾ ਲੱਗ ਰਿਹਾ, ਬਹੁਤ ਕੁਛ ਐਂ ਲੱਗਦਾ ਜੇ ਕੁਛ ਬਹੁਤ ਮਤਲਬ ਮਿਸ ਹੋ ਰਿਹਾ, ਕੋਈ ਆਪਣੀ ਕਿਰਪਾ ਕਰੋ, ਬਖਸ਼ਿਸ਼ ਕਰੋ। ਤੇ ਜਦੋਂ ਸਿਮਰਨ ਕਰ ਰਹੇ ਸੀ, ਫਿਰ ਸਿਮਰਨ ਕਰਦਿਆਂ ਕਰਦਿਆਂ ਇੱਕਦਮ ਪਹਿਲਾਂ ਬਿਲਕੁਲ ਸਾਰੇ ਜਣੇ ਸਲੋਅ ਸੀਗੇ, ਅਸੀਂ ਐਨ ਆਨੰਦ ਵਿੱਚ ਕਰ ਰਹੇ ਸੀ ਸਿਮਰਨ। ਬਾਅਦ ਵਿੱਚ ਜਦੋਂ ਕਰਦੇ ਕਰਦੇ ਇੱਕਦਮ ਮੇਰੀ ਵੋਲੀਅਮ ਬਹੁਤ ਉੱਚੀ ਹੋ ਗਈ, ਬਹੁਤ ਅੰਦਰ ਜੋਸ਼ ਸ਼ੁਰੂ ਹੋ ਗਿਆ ਤੇ ਹਾਲ ਦੇ ਅੰਦਰ ਹੀ ਮਤਲਬ ਉੱਚੀ ਉੱਚੀ ਮੇਰੇ ਕੋਲ ਜੈਕਾਰੇ ਬੁਲਾਉਣੇ ਸ਼ੁਰੂ ਹੋ ਗਏ। ਜਦੋਂ ਮੈਂ ਜੈਕਾਰੇ ਤਾਂ ਬਹੁਤ ਉੱਚੀ ਉੱਚੀ ਬੁਲਾਏ ਕਿ ਮੈਂ ਖੁਦ ਵੀ ਨਹੀਂ ਕਰ ਰਹੀ ਸੀ, ਆਪਣੇ ਆਪ ਹੀ ਹੋ ਰਿਹਾ ਸੀ ਸਭ ਕੁਛ। ਤੇ ਬਾਕੀ ਜਿਹੜੀ ਹੋਰ ਵੀ ਤਿੰਨ ਚਾਰ ਸੰਗਤ 'ਚ ਸੀ, ਉਹਨਾਂ ਨੂੰ ਵੀ ਪੂਰਾ ਇਸ ਤਰ੍ਹਾਂ ਹੀ ਹੋ ਰਿਹਾ ਸੀਗਾ।
ਤੇ ਮੇਰੇ ਕੋਲ ਜਿੱਦਾਂ ਮੇਰੀਆਂ ਅੱਖਾਂ ਬੰਦ ਸੀ, ਬੜਾ ਜੋਸ਼ ਸੀ ਤੇ ਮੈਂ ਬਹੁਤ ਉੱਚੀ ਉੱਚੀ ਮਤਲਬ ਜੈਕਾਰੇ ਬੁਲਾ ਰਹੀ ਸੀ। ਤੇ ਕੋਈ ਭੈਣ ਪਤਾ ਨਹੀਂ ਕੌਣ ਸੀ, ਕਿਉਂਕਿ ਮੇਰੀਆਂ ਅੱਖਾਂ ਬੰਦ ਸੀ, ਸੁਰਤੀ ਲੱਗੀ ਹੋਈ ਸੀਗੀ ਤੇ ਮੈਨੂੰ ਪਤਾ ਨਹੀਂ ਸੀ। ਤੇ ਉਹ ਪਤਾ ਨਹੀਂ ਆਂਟੀ ਹੀ ਕੌਣ ਸੀ, ਮੈਨੂੰ ਆਣ ਕੇ ਕਹਿੰਦੇ waheguru ਜੀ ਸਹਿਜ 'ਚ, ਸਹਿਜ 'ਚ, ਮੈਨੂੰ ਹਿਲਾ ਕੇ ਕਿ ਬਾਹਰ ਚਲੇ ਜਾਓ, ਬਾਹਰ ਚਲੇ ਜਾਓ ਸਹਿਜ 'ਚ। ਤੇ ਮੈਨੂੰ ਕਿਸੇ ਵੀ ਮਤਲਬ ਕੋਈ ਗੱਲ ਦਾ ਪਤਾ ਨਹੀਂ ਸੀ ਵੀ ਮੈਂ ਕੀ ਬੋਲਣਾ ਜਾਂ ਮੈਂ ਕੀ ਕਹਿਣਾ, ਪਰ ਮੈਂ ਖੁਦ ਉਹਨਾਂ ਨੂੰ ਬੋਲਿਆ ਕਿ ਜਾ ਕੇ ਆਪਣੀ ਜਗ੍ਹਾ ਤੇ ਬਹਿ ਜਾਓ, ਸ਼ਹੀਦ ਸਿੰਘ ਆਏ ਹੋਏ ਆ। ਮੈਂ ਇਸ ਤਰ੍ਹਾਂ ਉਹਨਾਂ ਨੂੰ ਬੋਲਿਆ। ਫਿਰ ਥੋੜ੍ਹਾ ਟਾਈਮ ਬਾਅਦ ਮੇਰੇ 'ਤੇ ਬਖਸ਼ਿਸ਼ ਹੋਈ, ਹੋਰ ਵੀ ਸਾਰਿਆਂ 'ਤੇ, ਜਿਸ ਤਰ੍ਹਾਂ ਮੇਰੇ ਭੈਣ ਆ ਜੋ ਹੁਣੇ ਬੋਲ ਕੇ ਗਏ ਸੀ, ਤੇ ਮੇਰੇ ਮੰਮੀ ਆ, ਤੇ ਹੋਰ ਵੀ ਦੋ ਕਾਫੀ ਸੰਗਤ 'ਚ ਥੋੜ੍ਹੇ ਜਾਣੇ ਹੈਗੇ ਸੀ, ਸਭ 'ਤੇ ਇੱਕਦਮ ਹੀ ਉਹ ਜੋਸ਼ ਭਰਿਆ ਇਸ ਤਰ੍ਹਾਂ ਹੀ ਸਾਰਿਆਂ 'ਤੇ ਹੋ ਰਿਹਾ ਸੀਗਾ ਜਦੋਂ ਦੁਪਹਿਰ ਵੇਲੇ ਸੀਟਿੰਗ ਲੱਗੀ ਸੀਗੀ ਅੰਦਰ ਹਾਲ ਦੇ ਵਿੱਚ। ਤੇ ਫਿਰ ਉਹ ਜਦੋਂ ਇਸ ਤਰ੍ਹਾਂ ਹੋਇਆ, ਬਾਅਦ ਵਿੱਚ ਮੈਨੂੰ ਨਹੀਂ ਪਤਾ ਉਹ ਆਂਟੀ ਕੌਣ ਸੀਗੇ, ਕਿਸ ਤਰ੍ਹਾਂ ਸੀਗਾ, ਉਹਨਾਂ ਨੇ ਇਸ ਤਰ੍ਹਾਂ ਮਤਲਬ ਮੈਨੂੰ ਕਿਹਾ ਤੇ ਮੈਂ ਉਹਨਾਂ ਨੂੰ ਇਸ ਤਰ੍ਹਾਂ ਬੋਲਿਆ। ਬਾਅਦ ਵਿੱਚ ਉਹਦੇ ਵਿੱਚ ਇੱਥੇ ਮੇਰੀ ਇੱਕ ਸਿਸਟਰ ਦੀ ਗੁੜੀਆ ਆ, ਉਹ ਸੱਚਖੰਡ ਜਾਂਦੀ ਹੈ। ਮੈਂ ਉਹਨੂੰ ਪੁੱਛਿਆ ਵੀ ਕਿਸ ਤਰ੍ਹਾਂ ਕੌਣ ਸੀ, ਕਿਉਂਕਿ ਮੈਨੂੰ ਦਿਖਾਈ ਨਹੀਂ ਦੇ ਰਿਹਾ ਸੀ। ਤਾਂ ਉਹਨਾਂ ਨੇ ਕਿਹਾ ਕਿ ਤੁਹਾਡੇ ਲਾਗੋਂ ਦੀ ਗੁਰੂ ਪਾਤਸ਼ਾਹ ਜੀ ਪਹਿਲਾਂ ਲੰਘ ਕੇ ਗਏ, ਫਿਰ ਮਗਰ ਬਾਬਾ ਦੀਪ ਸਿੰਘ ਜੀ ਸੀਗੇ। ਫਿਰ ਪ੍ਰੈਕਟੀਕਲ ਕਲਾਸ ਜਦੋਂ ਲੱਗੀ, ਪ੍ਰੈਕਟੀਕਲ ਕਲਾਸ ਵਿੱਚ ਜਿਨ੍ਹਾਂ ਬਾਰੇ ਵੀਰ ਜੀ ਗੱਲ ਕਰ ਰਹੇ ਸੀ, ਵੀਰ ਜੀ ਉਹਨਾਂ ਨੂੰ ਸਮਝਾ ਰਹੇ, ਉਹਨਾਂ ਦੱਸ ਰਹੇ ਸੀ, ਉਹਨਾਂ ਕਾਫੀ ਮਤਲਬ ਪਹਿਲੀ ਵਾਰੀ ਆਏ, ਉਹਨਾਂ ਤੇ ਗੁਰੂ ਸਾਹਿਬ ਜੀ ਦੀ ਇੰਨੀ ਕਿਰਪਾ ਹੋਈ। ਉਹਨਾਂ ਦੱਸਿਆ ਕਿ ਮੈਨੂੰ ਦਿਖਿਆ ਕਿ ਇੱਕ ਸ਼ੀਲਡ ਵਾਂਗੂ ਪ੍ਰਕਾਸ਼ ਵੀ ਦਿਖਾਈ ਦਿੱਤਾ ਇੱਥੇ, ਤੇ ਕਾਫੀ ਜਾਣਿਆਂ ਤੇ ਬਹੁਤ ਬਹੁਤ ਜ਼ਿਆਦਾ ਕਿਰਪਾ ਹੋਈ ਸੀ। ਤੇ ਇਹ ਸੁਣਦੇ ਸੁਣਦੇ ਇਸ ਤਰ੍ਹਾਂ ਮੇਰੀ ਸੁਰਤੀ ਵੀ ਲੱਗ ਰਹੀ ਤੇ ਮੇਰੇ ਮੂੰਹੋਂ ਹੀ ਮੁੜ ਕੇ ਪਹਿਲਾਂ ਤਾਂ ਮੈਂ ਸੁਣ ਰਹੀ ਸੀ, ਬਾਅਦ ਵਿੱਚ ਆਪਣੇ ਆਪ waheguru ਸ਼ੁਰੂ ਹੋ ਗਿਆ, ਫਿਰ ਬੰਦ ਹੋ ਗਿਆ, ਸੁਰਤੀ ਲੱਗ ਗਈ। ਫਿਰ ਇੱਕਦਮ ਜਦੋਂ ਸ਼ਹੀਦ ਸਿੰਘ ਆਏ, ਬਹੁਤ ਜੋਸ਼ ਵਿੱਚ ਸ਼ਹੀਦ ਸਿੰਘ ਆਏ। ਪਹਿਲਾਂ ਮੇਰੀ ਸਿਸਟਰ ਤੇ ਆਏ, ਉਹਨਾਂ ਨੇ ਫਤਿਹ ਬੁਲਾਈ ਕਿ ਇਸ ਤਰ੍ਹਾਂ ਅਸੀਂ ਫਲਾਣੇ ਸਿੰਘ ਹਾਂ। ਤੇ ਬਾਅਦ ਵਿੱਚ ਜਦੋਂ ਮੇਰੇ ਵੱਲੋਂ ਵੀ ਬੋਲਿਆ ਗਿਆ ਤੇ ਵੀ ਸਾਡੇ ਬਾਬਾ ਦੀਪ ਸਿੰਘ ਜੀ ਵੀ ਆਏ ਹੋਏ ਆ ਤੇ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਆਏ ਹੋਏ ਆ। ਤੇ ਉਹਨਾਂ ਇਹ ਵੀ ਕਿਹਾ ਕਿ ਅਸੀਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬੇਅਦਬੀ ਹੋਈ ਆ ਉਹਦਾ ਅਸੀਂ ਬਦਲਾ ਲੈਣਾ ਆ ਅੱਗੇ, ਤੇ ਅਸੀਂ ਸਿਰਫ ਗੁਰੂ ਪਾਤਸ਼ਾਹ ਜੀ ਦੇ ਹੁਕਮ 'ਚ ਬੈਠੇ ਆ। ਉਹਨਾਂ ਨੇ ਇਹ ਵੀ ਗੱਲਾਂ ਕਹੀਆਂ ਸੀ। ਤੇ ਉਸ ਤੋਂ ਬਾਅਦ ਫਿਰ ਮੇਰੀ ਸੁਰਤੀ ਬਾਅਦ ਵਿੱਚ ਲੱਗ ਗਈ ਤੇ ਬਹੁਤ ਹੀ ਬਖਸ਼ਿਸ਼ ਸੀਗੀ, ਮਤਲਬ ਬਿਆਨ ਨਹੀਂ ਇੱਥੇ ਕਰ ਸਕਦੇ, ਕੁਛ ਗੱਲਾਂ ਅਸੀਂ ਮਤਲਬ ਕਰਦੇ ਵੀ ਨਹੀਂ ਆ, ਕਿਉਂਕਿ ਸਾਨੂੰ ਹੁੰਦਾ ਕਿ ਮੈਨੂੰ ਹੁੰਦਾ ਕਿ ਮੈਨੂੰ ਤਾਂ ਦਿਖਾਈ ਨਹੀਂ ਦੇ ਰਿਹਾ, ਪਰ ਬਹੁਤ ਜੇ ਇੱਕੇ ਟਾਈਮ ਸਾਰਿਆਂ ਨੂੰ ਇਸ ਤਰ੍ਹਾਂ ਬਖਸ਼ਿਸ਼ ਹੁੰਦੀ ਆ, ਫਿਰ ਆਪਾਂ ਗਲਤ ਵੀ ਨਹੀਂ ਹੋ ਸਕਦੇ, ਕਈਆਂ ਨੂੰ ਵਿੱਚ ਬਹੁਤ ਕੁਝ ਦਿਖਾਈ ਵੀ ਦਿੰਦਾ ਆ।
ਤੇ ਜੇ ਕਈ ਕਈ ਲੋਕ ਨਹੀਂ ਮੰਨਦੇ ਇਹਨਾਂ ਗੱਲਾਂ ਨੂੰ, ਤੇ ਫਿਰ ਕੋਈ ਅਸੀਂ ਦੱਸਦੇ ਵੀ ਨਹੀਂ ਆ ਜ਼ਿਆਦਾ। ਜਦੋਂ ਇਸ ਤਰ੍ਹਾਂ ਕਲਾਸ ਵਿੱਚ ਹੁੰਦਾ, ਫਿਰ ਸਾਨੂੰ ਹੁੰਦਾ ਕਿ ਦੱਸਣਾ ਚਾਹੀਦਾ ਆ। ਤੇ ਬਹੁਤ ਹੀ ਕਿਰਪਾ ਸੀ ਗੁਰੂ ਪਾਤਸ਼ਾਹ ਜੀ ਦੀ, ਤੇ ਕਾਫੀ ਵਾਰੀ ਇਹ ਕਿਰਪਾ ਗੁਰੂ ਪਾਤਸ਼ਾਹ ਜੀ ਨੇ ਕੀਤੀ। ਹੁਣ 3-4 ਵਾਰੀ ਇਹ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਸੰਗਤੀ ਰੂਪ ਵਿੱਚ ਕਿਰਪਾ ਕੀਤੀ ਹੈ, ਪ੍ਰੈਕਟੀਕਲ ਕਰਵਾਏ ਆ। ਤੇ ਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ ਕਿ ਗੁਰੂ ਪਾਤਸ਼ਾਹ ਜੀ ਮਾਇਆ ਦੇ ਜਾਲਾਂ ਚੋਂ ਕੱਢ ਕੇ ਬਹੁਤ ਭਗਤੀ ਕਰਾਉਣ, ਨਾਮ ਜਪਾਉਣ, ਗੁਰਬਾਣੀ ਦੀ ਵਿਚਾਰ ਬਖਸ਼ਣ, ਪੂਰਨ ਗੁਰਸਿੱਖੀ ਜੀਵਨ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।